ਮੈਂ ਉਹ ਲੈਂਦੀ। ਸਿੱਧਾ ਕਹਿ ਦੇ ਸਾਲੀਆਂ ਵਾਲੀ ਝੱਗ ਹਮੇਸ਼ਾ ਰਹਿੰਦੀ।
ਰਾਮ ਰਾਮ ਜੀ ਰਾਮ ਰਾਮ ਜੀ ਰਾਮ ਰਾਮ ਜੀ ਰਾਮ।
ਰਘੁਪਤੀ ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ ਰਾਮ।
ਤੇ ਉਹਦੇ ਵਿੱਚ ਇੱਕ ਹਰਬੰਸ ਰੈਲੋ ਤੇ ਰਜੀਆ ਸ਼ਾਨ ਜੀ ਵੀ ਗਾਣ ਵਾਸਤੇ ਆਏ ਹੋਏ ਸਨ। ਉਹਦੇ ਵਿੱਚ ਉਹਨਾਂ ਨੇ ਕੁਝ ਆਪਣੇ ਸ਼੍ਰੀ ਰਾਮ ਚੰਦਰ ਜੀ ਭਗਵਾਨ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ, ਜੋ ਸਾਡੇ ਹਿੰਦੂ ਸਮਾਜ ਨੂੰ ਠੇਸ ਪਹੁੰਚੀ ਹੈ।
ਜ਼ਿਲ੍ਹਾ ਰੂਪਨਗਰ ਦੇ ਭਰਤਗੜ੍ਹ ਦੇ ਨਜ਼ਦੀਕੀ ਪਿੰਡ ਆਲੋਵਾਲ ਵਿਖੇ ਬੀਤੇ ਦਿਨੀਂ ਆਯੋਜਿਤ ਸੱਭਿਆਚਾਰਕ ਮੇਲੇ ਦੌਰਾਨ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਮ ਦਾ ਗਲਤ ਇਸਤੇਮਾਲ ਹੋਣ ਤੇ ਹਿੰਦੂ ਤਖ਼ਤ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਪੁਰੀ ਨੇ ਸਖਤ ਕਾਰਵਾਈ ਲਈ ਜ਼ਿਲ੍ਹਾ ਪੁਲਿਸ ਰੂਪਨਗਰ ਨੂੰ ਲਿਖਤੀ ਮੰਗ ਪੱਤਰ ਸੌਂਪਿਆ ਹੈ। ਜਾਣਕਾਰੀ ਅਨੁਸਾਰ ਗਾਇਕ ਜੋੜੀ ਹਰਬੰਸ ਰੈਲੋ ਅਤੇ ਰਜੀਆ ਸ਼ਾਨ ਨੇ ਮੇਲੇ ਵਿੱਚ ਆਪਣੀ ਪ੍ਰਸਤੁਤੀ ਦੌਰਾਨ ਭਗਵਾਨ ਰਾਮ ਦੇ ਨਾਮ ਨੂੰ ਟਿੱਪਣਾਤਮਕ ਅਤੇ ਅਣਉਚਿਤ ਤਰੀਕੇ ਨਾਲ ਇਸਤੇਮਾਲ ਕੀਤਾ, ਜਿਸ ਨਾਲ ਸਿਰਫ ਹਿੰਦੂ ਭੈਣ ਭਰਾਵਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ, ਸਗੋਂ ਸਮੁੱਚੇ ਹਿੰਦੂ ਸਮਾਜ ਅਤੇ ਦੇਵੀ ਦੇਵਤਿਆਂ ਦੇ ਪ੍ਰਤੀ ਇੱਜ਼ਤ ਦਾ ਭਰੋਸਾ ਵੀ ਖਤਰੇ 'ਚ ਪਿਆ ਹੈ। ਇਸ ਸੰਬੰਧੀ ਜ਼ਿਲ੍ਹਾ ਪ੍ਰਧਾਨ ਦੀਪਕ ਪੁਰੀ ਨੇ ਕਿਹਾ ਕਿ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਭਾਵਨਾਵਾਂ ਦਾ ਸਤਿਕਾਰ ਸਭ ਤੋਂ ਮਹੱਤਵਪੂਰਨ ਹੈ। ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਨਾਮ ਦਾ ਅਣਉਚਿਤ ਉਪਯੋਗ ਨਾ ਸਿਰਫ ਧਾਰਮਿਕ ਅਹੰਕਾਰ ਦੀ ਉਲੰਘਣਾ ਹੈ, ਸਗੋਂ ਇਹ ਦੇਸ਼ ਦੀ ਅਮਨ, ਸ਼ਾਂਤੀ ਅਤੇ ਸਮਾਜਿਕ ਸਥਿਰਤਾ ਲਈ ਵੀ ਖਤਰਾ ਹੈ। ਕੋਈ ਵੀ ਕਲਾਕਾਰ ਜੇ ਇਸ ਤਰੀਕੇ ਨਾਲ ਧਾਰਮਿਕ ਪਾਤਰਾਂ ਦਾ ਨਾਮ ਉਚਾਰਨ ਕਰਦਾ ਹੈ ਤਾਂ ਉਸ ਨੂੰ ਕਾਨੂੰਨੀ ਰੂਪ ਵਿੱਚ ਜ਼ਰੂਰ ਜਵਾਬਦੇਹ ਬਣਾਇਆ ਜਾਵੇ। ਉਹਨਾਂ ਨੇ ਗਾਇਕ ਜੋੜੀ ਵੱਲੋਂ ਗਾਏ ਗਏ ਗੀਤ ਦੀ ਵੀਡੀਓਗ੍ਰਾਫੀ ਪੁਲਿਸ ਨੂੰ ਸੌਂਪ ਕੇ ਤੁਰੰਤ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੀਪਕ ਪੁਰੀ ਨੇ ਕਿਹਾ ਕਿ ਸੱਭਿਆਚਾਰਕ ਮੇਲੇ ਮਨੋਰੰਜਨ ਦਾ ਮੰਚ ਨਹੀਂ, ਸਗੋਂ ਧਾਰਮਿਕ ਭਾਵਨਾਵਾਂ ਅਤੇ ਸਾਂਝੀ ਸੰਸਕ੍ਰਿਤੀ ਨੂੰ ਉਜਾਗਰ ਕਰਨ ਵਾਲੇ ਆਯੋਜਨ ਹਨ। ਇਸ ਮਾਮਲੇ ਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ ਅਤੇ ਹਿੰਦੂ ਭਾਵਨਾਵਾਂ ਦੀ ਰੱਖਿਆ ਲਈ ਲਾਜ਼ਮੀ ਕਾਰਵਾਈ ਕੀਤੀ ਜਾਵੇਗੀ। ਇਸ ਘਟਨਾ ਨੇ ਧਾਰਮਿਕ, ਸਮਾਜਿਕ ਅਤੇ ਮਾਨ ਮਰਿਆਦਾ ਸੰਬੰਧੀ ਚਿੰਤਾ ਨੂੰ ਵਧਾ ਦਿੱਤਾ ਹੈ ਅਤੇ ਜ਼ਿਲ੍ਹਾ ਪ੍ਰਧਾਨ ਵੱਲੋਂ ਪੁਲਿਸ ਨੂੰ ਲਿਖਤੀ ਨੋਟਿਸ ਭੇਜ ਕੇ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ। ਬਿਊਰੋ ਰਿਪੋਰਟ, Mera Punjab News.
ਮੈਂ ਸ਼੍ਰੀ ਹਿੰਦੂ ਤਖਤ ਰੋਪੜ ਜ਼ਿਲ੍ਹੇ ਦਾ ਪ੍ਰਧਾਨ ਹਾਂ। ਸੋ ਅੱਜ ਅਸੀਂ ਐਸਐਸਪੀ ਸਾਹਿਬ ਦਫ਼ਤਰ ਕੰਪਲੇਂਟ ਲੈ ਕੇ ਆਏ ਹਾਂ, ਜੋ ਕੱਲ ਆਪਣਾ ਪਿੰਡ ਆਲੋਵਾਲ ਭਰਤਗੜ੍ਹ ਦੇ ਨੇੜੇ ਜ਼ਿਲ੍ਹਾ ਰੋਪੜ ਵਿੱਚ ਬਾਬਾ ਵਿਸ਼ਵਕਰਮਾ ਜੀ ਦਾ ਪ੍ਰੋਗਰਾਮ ਸੀ ਸੱਭਿਆਚਾਰਕ। ਉੱਥੇ ਕੁਝ ਆਪਣਾ ਗਾਇਕ ਆਏ ਹੋਏ ਸਨ ਤੇ ਉਹਦੇ ਵਿੱਚ ਇੱਕ ਹਰਬੰਸ ਰੈਲੋ ਤੇ ਰਜੀਆ ਸ਼ਾਨ ਜੀ ਵੀ ਗਾਣ ਵਾਸਤੇ ਆਏ ਹੋਏ ਸਨ। ਉਹਦੇ ਵਿੱਚ ਉਹਨਾਂ ਨੇ ਕੁਝ ਆਪਣੇ ਸ਼੍ਰੀ ਰਾਮ ਚੰਦਰ ਜੀ ਭਗਵਾਨ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ, ਜੋ ਸਾਡੇ ਹਿੰਦੂ ਸਮਾਜ ਨੂੰ ਠੇਸ ਪਹੁੰਚੀ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਤੁਸੀਂ ਕੋਈ ਵੀ ਪ੍ਰੋਗਰਾਮ ਕਰਾਓ, ਸਾਨੂੰ ਕੋਈ ਚੱਕਰ ਨਹੀਂ ਹੈਗਾ। ਜੇ ਤੁਸੀਂ ਧਾਰਮਿਕ ਕਰਾਉਣਾ ਤਾਂ ਉਹਦੇ ਵਿੱਚ ਮੈਂ ਤਾਂ ਅੱਜ ਤੱਕ ਇਹੀ ਮੰਗ ਕਰੂੰਗਾ ਕਿ ਤੁਸੀਂ ਆਪਣਾ ਧਾਰਮਿਕ ਪ੍ਰੋਗਰਾਮ ਹੀ ਕਰੋ, ਉਹਦੇ ਵਿੱਚ ਕੋਈ ਲੱਚਰਤਾ ਵਾਲੇ ਗਾਣੇ ਨਹੀਂ ਹੋਣੇ ਚਾਹੀਦੇ, ਜੋ ਕਿ ਸਾਡੇ ਸਮਾਜ ਨੂੰ ਕੋਈ ਗਲਤ ਠੇਸ ਨਾ ਪਹੁੰਚੇ। ਇਹਦੇ ਵਿੱਚ ਮੈਂ ਹੋਰ ਵੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਕਹਿਣ ਨਾਲ ਵੱਡੇ ਵੱਡੇ ਪ੍ਰੋਗਰਾਮ ਅੱਜ ਤੱਕ ਕੋਈ ਹੋਰ ਕਰਾ ਰਹੇ ਆ, ਉਹਦੇ ਵਿੱਚ ਜਿਹਨੇ ਵੀ ਮੱਥਾ ਟੇਕਣ ਆਉਣਾ ਹੈ ਜਾਂ ਕਹਿਣ ਦਾ ਮਤਲਬ ਕਿ ਧਾਰਮਿਕ ਥਾਂ ਤੇ ਆਉਣਾ ਹੈ, ਉਹਦੇ ਵਿੱਚ ਅਗਲਾ ਇਹੀ ਸੋਚ ਕੇ ਆਊ ਕਿ ਅਸੀਂ ਮੱਥਾ ਟੇਕਣ ਜਾਣਾ ਹੈ, ਅੱਜ ਆਪਣੇ ਨਤਮਸਤ ਆਪਣਾ ਨਤਮਸਤਕ ਹੋਣਾ ਹੈ। ਉਹਦੇ ਵਿੱਚ ਅਗਲੇ ਨੇ ਜਿਹਨੇ ਆਉਣਾ ਉਹਨੇ ਮੱਥਾ ਟੇਕ ਕੇ ਲੈਣਾ ਵੀ ਇਹਦੇ ਵਿੱਚ ਲੱਚਰਤਾ ਵਾਲੇ ਗਾਣੇ ਨਾ ਗਾਏ ਜਾਣ। ਜੋ ਕੱਲ੍ਹ ਹਰਬੰਸ ਰੈਲੋ ਤੇ ਰਜੀਆ ਸਾਨ ਨੇ ਗਾਇਆ ਏ, ਉੱਥੇ ਸ਼੍ਰੀ ਰਾਮਚੰਦਰ ਜੀ ਦਾ ਵਿੱਚ ਅਪ- ਆਪਣਾ ਗਲਤ ਸ਼ਬਦ ਵਰਤੇ ਗਏ ਹਨ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ ਤੇ ਆਪਣਾ ਹਿੰਦੂ ਧਰਮ ਹਿੰਦੂ ਧਰਮ ਨੂੰ ਆਪਣੇ ਨੂੰ ਅਸੀਂ ਉੱਚਾ ਕਰ ਸਕੀਏ। ਇਹਦੇ ਵਿੱਚ ਅਸੀਂ ਨਾਲ ਇੱਥੇ ਅੱਜ ਸਾਡੇ ਨਾਲ ਬਲ ਸਾਊਪਰੀਆ ਜੀ, ਵਿਸ਼ਵਕਰਮਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਆਏ ਨੇ, ਸੋ ਇਹ ਵੀ ਆਪਣੇ।